ਆਪਣੇ ਬੱਲੇ ਓ।
ਤੇਰੀ ਰਹਿਮਤ ਵੱਲੇ। ਤਾਂ ਫਿਰ ਬੱਲੇ ਬੱਲੇ ਬੱਲੇ। ਸ਼ੀਨ ਸ਼ਰਾ ਮੁੱਲਾ ਤੂੰ ਕੀ ਜਾਣੇ, ਹੋ ਰੱਖੀ ਸ਼ਰਮ ਫਕੀਰਾਂ ਨੇ। ਓ ਸੂਲੀ ਚੜ੍ਹੇ ਓ ਯਾਰੋ ਸਿਰ ਕਟਵਾਏ ਫਕੀਰਾਂ ਨੇ। ਕਹੇ ਲਤੀਫਾ ਇੱਕ ਪਲ ਦੇ ਅੰਦਰ, ਓ ਯਾਰੋ ਕੁਤਬ ਬਣਾਏ ਫਕੀਰਾਂ ਨੇ। ਤਾੜੀ ਲਾਣੀ ਤੇ ਕੀ ਕਹਿਣਾ? ਹੋ ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਹੋ ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਬਾਝ ਮੁਕੱਦਰਾਂ ਇਸ਼ਕ ਨਹੀਂ ਮਿਲਦਾ, ਬਾਝ ਮੁਕੱਦਰਾਂ ਪੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦੇ, ਇਸ਼ਕ ਦੇ ਬਾਝੋਂ ਹੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ।
ਓ ਨਿਸਬਤ ਬਿਨਾ ਗੁਲਾਮ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ।
ਨਿਸਬਤ ਬਿਨਾ ਗੁਲਾਮ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ।
ਕਿਸ ਦੇ ਹਿੱਸੇ ਆਉਣੀ ਰਹਿਮਤ?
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 ਇਹ ਤਾਂ ਕੋਈ ਨਹੀਂ ਕਹਿ ਸਕਦਾ। ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਜਣਾ ਖਣਾ ਨਹੀਂ ਲੈ ਸਕਦਾ।
ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਜਣਾ ਖਣਾ ਨਹੀਂ ਲੈ ਸਕਦਾ।
ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਜਣਾ ਖਣਾ ਨਹੀਂ ਲੈ ਸਕਦਾ।
ਓ ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਜਣਾ ਖਣਾ ਨਹੀਂ ਲੈ ਸਕਦਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਦਾ ਸੌਦਾ ਤੋਲਣਾ ਸੌਖਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਦਾ ਸੌਦਾ ਤੋਲਣਾ ਸੌਖਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਦਾ ਸੌਦਾ ਤੋਲਣਾ ਸੌਖਾ।
ਉੱਚਾ ਨੀਵਾਂ ਬੋਲਣਾ ਸੌਖਾ, ਝੂਠ ਦਾ ਸੌਦਾ ਤੋਲਣਾ ਸੌਖਾ।
ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਜਿੰਨਾ ਮਰਜ਼ੀ ਝੂਠ ਉਸਾਰੋ,
ਸੱਚ ਕਦੇ ਨਹੀਂ ਢਹਿ ਸਕਦਾ। ਕਿਹੜੀ ਲਾਈਨ ਬੋਲ ਰਿਹਾ ਮੈਂ? ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਝੜਾ ਖੜਾ ਨਹੀਂ ਲੈ ਸਕਦਾ।
ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਝੜਾ ਖੜਾ ਨਹੀਂ ਲੈ ਸਕਦਾ।
ਓ ਸਾਈਂ ਮੇਰੇ ਤੇ ਇਸ਼ਕ ਦਾ ਝੂਟਾ।
ਝੜਾ ਖੜਾ ਨਹੀਂ ਲੈ ਸਕਦਾ।
ਓ ਤੱਤਰ ਸ਼ਾਹ ਤੇ ਇਸ਼ਕ ਦਾ ਝੂਟਾ।
ਝੜਾ ਖੜਾ ਨਹੀਂ ਲੈ ਸਕਦਾ।
ਓ ਤੱਤਰ ਸ਼ਾਹ ਤੇ ਇਸ਼ਕ ਦਾ ਝੂਟਾ।
ਝੜਾ ਖੜਾ ਨਹੀਂ ਲੈ ਸਕਦਾ।
ਝੱਖੜ ਆਉਂਦੇ ਜਾਂਦੇ ਰਹਿੰਦੇ, ਆਪਣਾ ਰੂਪ ਵਿਖਾਉਂਦੇ ਰਹਿੰਦੇ।
ਝੱਖੜ ਆਉਂਦੇ ਜਾਂਦੇ ਰਹਿੰਦੇ, ਆਪਣਾ ਰੂਪ ਵਿਖਾਉਂਦੇ ਰਹਿੰਦੇ।
ਝੱਖੜ ਆਉਂਦੇ ਜਾਂਦੇ ਰਹਿੰਦੇ, ਆਪਣਾ ਰੂਪ ਵਿਖਾਉਂਦੇ ਰਹਿੰਦੇ। ਜੀ। ਮੱਠਾ ਮੱਠਾ ਰੱਖੀਂ ਦਾ ਬਾਬਾ। ਬਾਬਾ ਜੀ, ਇੱਕ ਵਾਕਿਆ ਸਾਂਝਾ ਕਰਨ ਲੱਗਾ ਹਾਂ। ਇੱਕ ਫਕੀਰ, ਖੁਦਾ ਦਾ ਬੰਦਾ, ਜਿਸ ਨੂੰ ਨਮਾਜ਼ ਪੜ੍ਹਦਿਆਂ 40 ਸਾਲ ਹੋ ਗਏ, ਰੋਜ਼ੇ ਰੱਖਦਾ ਹੈ, ਨਮਾਜ਼ ਪੜ੍ਹਦਾ ਹੈ, ਜੋ ਵੀ ਦਾਤਿਆਂ ਦਾ ਹੁਕਮ ਹੈ, ਉਹਦੀ ਪਾਲਣਾ ਕਰਦਾ ਹੈ। ਨਾਲ ਕੁਝ ਹੋਰ ਬੰਦੇ ਵੀ ਨਮਾਜ਼ ਅਦਾ ਕਰ ਰਹੇ ਨੇ। ਜੀ। ਨਮਾਜ਼ ਅਦਾ ਕਰ ਰਹੇ ਨੇ। ਇੱਕ ਦਿਨ ਕੀ ਹੈ ਕਿ ਜਿੱਦਾਂ ਇੱਥੇ ਮੰਜਾ ਡੱਠਾ ਹੋਵੇ ਮਸਜਿਦ ਦੇ ਅੱਗੇ, ਸੁੱਤਾ ਹੈ, ਨਾਲ 20, 25, 40 ਬੰਦੇ ਹੋਰ ਵੀ ਪਏ ਨੇ। ਮਸਜਿਦ ਦੇ ਵਿੱਚੋਂ ਆਵਾਜ਼ ਆਉਂਦੀ ਹੈ, "ਐ ਖੁਦਾ ਦੇ ਬੰਦਿਆ, ਮੈਂ ਰੱਬ ਬੋਲਦਾ।" ਬੰਦਾ ਹੈਰਾਨ ਪਰੇਸ਼ਾਨ, ਰੱਬ ਬੋਲਦਾ, ਰੱਬ ਵੀ ਬੋਲਦਾ? ਆਖਣ ਲੱਗਾ, "ਹਾਂਜੀ, ਦੱਸੋ।" ਉਹ ਆਖਣ ਲੱਗਾ, "ਤੇਰੀ ਨਮਾਜ਼ ਅਦਾ ਨਹੀਂ ਹੋਈ ਅਜੇ ਤੱਕ।" ਹੁਣ ਜਿਹੜੇ ਨਾਲ ਵਾਲੇ ਜਿਹੜੇ ਹੋਰ ਆਦਮੀ ਨੇ, ਉਹਨਾਂ ਜਦੋਂ ਉੱਠ ਕੇ ਇਹ ਗੱਲ ਸੁਣੀ, ਉਹਨਾਂ ਨੂੰ ਕੱਛੀਆਂ ਪੈ ਗਈਆਂ ਬਾਬਾ ਜੀ, ਡਿੱਗ ਗਏ। ਤੇ ਉਹ ਜਿਹੜਾ ਫਕੀਰ ਹੈ, ਉਹ ਖੁਸ਼ੀ ਦੇ ਵਿੱਚ ਲੁੱਡੀਆਂ ਪਾ ਰਿਹਾ, ਭੰਗੜੇ ਪਾ ਰਿਹਾ, ਨੱਚ ਰਿਹਾ ਹੈ। ਉਹ ਬੰਦੇ ਹੈਰਾਨ ਪਰੇਸ਼ਾਨ ਨੇ ਵੀ ਅਸੀਂ ਇੰਨੇ ਦੁਖੀ ਹਾਂ ਵੀ ਇਹਨੂੰ ਸਮਝ ਨਹੀਂ ਆਈ ਕਿ ਤੇਰੀ ਤੇ ਕਬੂਲ ਨਹੀਂ ਹੋਈ, ਤੂੰ ਭੰਗੜੇ ਪਾ ਰਿਹਾ, ਲੁੱਡੀਆਂ ਪਾ ਰਿਹਾ, ਖੁਸ਼ੀ ਕਿਹੜੀ ਗੱਲ ਦੀ ਹੈ ਤੈਨੂੰ? ਤੇ ਉਹ ਬੰਦੇ ਦਾ ਸਵਾਲ ਬਾਬਾ ਜੀ ਫਕਰ ਦਾ ਪਤਾ ਕੀ ਸੀ? ਆਖਣ ਲੱਗਾ, ਮੈਨੂੰ ਪਤਾ ਹੈ ਕਿ 40 ਸਾਲ ਤੋਂ ਮੈਂ ਨਮਾਜ਼ ਪੜ੍ਹ ਰਿਹਾ, ਮੇਰੀ ਕਬੂਲ ਨਹੀਂ ਹੋਈ, ਮੈਨੂੰ ਇਹਦਾ ਦੁੱਖ ਨਹੀਂ ਹੈ। ਉਹ ਆਖਣ ਲੱਗੇ, ਫਿਰ ਦੁੱਖ ਕਾਹਦਾ ਹੈ? ਕਹਿੰਦਾ, ਦੁੱਖ ਮੈਨੂੰ ਹੈ ਨਹੀਂ, ਮੈਨੂੰ ਖੁਸ਼ੀ ਹੈ। ਉਹ ਆਖਣ ਲੱਗੇ, ਕਿਹੜੀ ਗੱਲ ਦੀ? ਉਹ ਆਖਣ ਲੱਗਾ, ਉਹ ਮੈਂ 40 ਸਾਲ ਤੋਂ ਨਮਾਜ਼ ਪੜ੍ਹ ਰਿਹਾ ਤੇ ਉਹਨੇ ਕਿਹਾ ਇਹ ਕਬੂਲ ਨਹੀਂ ਹੋਈ, ਪਰ ਉਹਨੂੰ ਖੁਦਾ ਦੇ ਬੰਦੇ ਨੂੰ ਆਉਣਾ ਤੇ ਪਿਆ ਨਾ, ਕਹਿਣਾ ਤੇ ਪਿਆ ਨਾ ਆ ਕੇ ਕਿ ਤੇਰੀ ਕਬੂਲ ਨਹੀਂ ਹੋਈ।
ਵਾਹ, ਵਾਹ, ਵਾਹ।
ਕਿਸੇ ਕੰਮ ਨੂੰ ਦੇਰੀ ਲੱਗਦੀ ਹੈ ਬਾਬਾ ਜੀ। ਕਹਿੰਦਾ, ਮੈਨੂੰ ਖੁਸ਼ੀ ਹੈ ਕਿ ਉਹਨੂੰ ਕਹਿਣਾ ਪਿਆ।
ਜੀ।
ਤੇ ਅਸੀਂ ਕੀ ਹੈ, ਦਾਤਿਆਂ ਦੇ ਨਾਲ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਆਂ, ਮੁੱਖ ਮੋੜਨੇ ਸ਼ੁਰੂ ਕਰ ਦਿੰਦੇ ਆਂ। ਇਸ ਵਾਰ ਮੇਰਾ ਮੁੰਡਾ ਬਾਹਰ ਨਹੀਂ ਗਿਆ, ਜਦੋਂ ਜਾਊਗਾ ਮੈਂ ਉਦੋਂ ਮੇਲੇ ਜਾਣਾ। ਉਹ ਪਹਿਲਾਂ ਸੀਸ ਤੇ ਝੁਕਾਈਏ, ਤੈਨੂੰ ਮੰਗਣਾ ਨਾ ਆਵੇ ਤੇ ਫਕੀਰ ਕੀ।
ਵਾਹ ਜੀ ਵਾਹ।
ਉਹ ਝੱਖੜ ਆਉਂਦੇ ਜਾਂਦੇ ਰਹਿੰਦੇ, ਆਪਣਾ ਰੂਪ ਵਿਖਾਉਂਦੇ ਰਹਿੰਦੇ।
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 ਜਿੰਨਾ ਮਰਜ਼ੀ ਹੋਵੇ ਤੂਫਾਨ, ਜਿੰਨਾ ਮਰਜ਼ੀ ਹੋਵੇ ਤੂਫਾਨ,
ਮਰਜ਼ੀ ਹੋਵੇ ਤੂਫਾਨ, ਮਰਜ਼ੀ ਹੋਵੇ ਤੂਫਾਨ।
ਜਿੰਨਾ ਮਰਜ਼ੀ ਹੋਵੇ ਤੂਫਾਨ, ਉਹ ਫਕਰਾਂ ਨਾਲ ਨਹੀਂ ਠਹਿ ਸਕਦਾ। ਸਾਈਂ ਮੇਰੇ ਤੇ ਇਸ਼ਕ ਦਾ ਝੂਟਾ
ਜਣਾ ਖਣਾ ਨਹੀਂ ਲੈ ਸਕਦਾ।
ਕੱਤਰ ਸ਼ਾਹ ਦੇ ਇਸ਼ਕ ਦਾ ਝੂਟਾ, ਉਹ ਕੱਤਰ ਸ਼ਾਹ ਦੇ ਇਸ਼ਕ ਦਾ ਝੂਟਾ, ਕੱਤਰ ਸ਼ਾਹ ਦੇ ਇਸ਼ਕ ਦਾ ਝੂਟਾ ਜਣਾ ਖਣਾ ਨਹੀਂ ਲੈ ਸਕਦਾ।
ਜਣਾ ਖਣਾ ਨਹੀਂ ਲੈ ਸਕਦਾ। ਜਣਾ ਖਣਾ ਨਹੀਂ ਲੈ ਸਕਦਾ।